Prime Savera TV 'ਚ ਤੁਹਾਡਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਵਰਿੰਦਰ। ਸਾਡੇ ਸਨਅਤੀ ਸ਼ਹਿਰ ਲੁਧਿਆਣਾ ਦੇ ਇਤਿਹਾਸ ਦੇ ਵਿੱਚ ਇੱਕ ਨਵੀਂ ਇਬਾਰਤ ਲਿਖੀ ਗਈ ਹੈ। ਬੜੇ ਹੀ ਮਾਣ ਵਾਲੀ ਗੱਲ ਹੈ ਕਿ ਨਗਰ ਨਿਗਮ ਲੁਧਿਆਣਾ ਤੋਂ ਪਹਿਲੀ ਵਾਰ ਕੋਈ ਬੀਬੀ ਕਾਉਂਸਲਰ ਮੇਅਰ ਚੁਣੇ ਗਏ ਨੇ। ਸਾਡੇ ਨਾਲ ਮੌਜੂਦ ਨੇ Mayor Principal Inderjit Kaur. ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ Prime Savera TV 'ਚ।
ਬਹੁਤ ਬਹੁਤ ਧੰਨਵਾਦ ਜੀ।
ਬੜੇ ਫਖਰ ਵਾਲੀ ਗੱਲ ਹੈ, ਮਾਣ ਵਾਲੀ ਗੱਲ ਹੈ ਲੁਧਿਆਣਾ ਵਾਸੀਆਂ ਵਾਸਤੇ ਕਿ ਪਹਿਲੀ ਵਾਰ ਇੱਕ ਬੀਬੀ ਕਾਉਂਸਲਰ ਮਹਿਲਾ, ਉਹਨਾਂ ਦੇ ਜਿਹੜੇ ਆਸ-ਪਾਸ ਜਿਹੜੇ ਘਰ ਨੇ, ਆਮ ਘਰ ਨੇ, ਉਹਨਾਂ ਚੋਂ ਇੱਕ ਹਾਈਲੀ ਕੁਆਲੀਫਾਈਡ ਬੀਬੀ ਜਿਹੜੇ ਨੇ ਉਹ ਚੁਣੇ ਗਏ। ਤੁਸੀਂ ਚੁਣੇ ਗਏ ਹੋ ਔਰ ਤੁਸੀਂ ਪ੍ਰਿੰਸੀਪਲ ਵੀ ਰਹਿ ਚੁੱਕੇ ਹੋ ਸਕੂਲ ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਡੇ ਪਿਛੋਕੜ ਬਾਰੇ ਜਾਣਨਾ ਚਾਹਾਂਗਾ ਕਿ ਤੁਹਾਡਾ ਜਨਮ, ਤੁਹਾਡੀ ਸਿੱਖਿਆ, ਤੁਹਾਡਾ ਪਾਲਣ ਪੋਸ਼ਣ ਔਰ ਤੁਹਾਡੀ ਬੈਕਗ੍ਰਾਉਂਡ ਜਿਹੜੀ ਹੈ ਉਹ ਕੀ ਹੈ?
ਜੀ, ਮੈਂ ਲੁਧਿਆਣਾ ਦੇ ਕੋਲ ਇੱਕ ਛੋਟਾ ਜਿਹਾ ਕਸਬਾ ਪੈਂਦਾ ਹੈ ਦੋਰਾਹਾ।
ਜੀ।
ਜੀ, ਮੈਂ ਉੱਥੇ ਦੀ ਜੰਮਪਲ ਹਾਂ। ਮੇਰੀ ਸਕੂਲਿੰਗ ਉੱਥੇ ਦੇ ਹੀ ਸਭ ਤੋਂ ਬੈਸਟ ਸਕੂਲ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਵਿੱਚ ਹੋਈ ਹੈ ਔਰ ਉਸ ਤੋਂ ਬਾਅਦ ਮੈਂ ਪਲੱਸ 2 ਆਪਣੀ ਗੁਰੂ ਨਾਨਕ ਸਕੂਲ ਹੈ ਉੱਥੇ, ਉੱਥੋਂ ਕੀਤੀ ਹੈ। ਫਰਦਰ ਔਨ ਮੈਂ ਜੋ ਆਪਣੀਆਂ ਸਟੱਡੀਜ਼ ਨੇ ਮੇਰੀ ਐਸਡੀਪੀ ਕਾਲਜ ਤੋਂ ਤੇ ਪੀਟੀਯੂ ਪੰਜਾਬੀ ਯੂਨੀਵਰਸਿਟੀ ਤੋਂ, ਬਾਕੀ ਜਿਹੜੀ ਸਟੱਡੀਜ਼ ਹੈ ਮੇਰੀ ਉਹ ਫਿਰ ਕੰਪਲੀਟ ਅਪ ਹੋਈ ਹੈ ਲੁਧਿਆਣਾ ਸ਼ਹਿਰ ਤੋਂ।
ਆਪਾਂ ਗੱਲ ਕਰ ਰਹੇ ਸੀ ਆਫ the record ਵੀ ਤੁਸੀਂ ਬੀਕਾਮ ਕੀਤੀ ਹੈ, ਐਮਬੀਏ ਕੀਤੀ ਹੈ, ਹੋਰ ਵੀ ਇੱਕ ਦੋ ਡਿਗਰੀਆਂ ਕੀਤੀਆਂ ਨੇ ਤੇ ਬੜੇ ਫਖਰ ਵਾਲੀ ਗੱਲ ਹੈ ਕਿ ਇੱਕ ਪੜ੍ਹੇ ਲਿਖੇ ਜਿਹੜੇ ਬਹੁਤ ਜ਼ਿਆਦਾ ਹਾਈਲੀ ਕੁਆਲੀਫਾਈਡ ਜਿਹੜੇ ਆ ਮੇਅਰ ਨੇ, ਉਹ ਲੁਧਿਆਣੇ ਨੂੰ ਮਿਲੇ ਨੇ। ਤੇ ਜਿਸ ਤਰੀਕੇ ਦੇ ਨਾਲ ਤੁਸੀਂ ਇੰਨੇ ਹਾਈਲੀ ਕੁਆਲੀਫਾਈਡ ਹੋ ਕਿ ਇਸ ਤੋਂ ਪਹਿਲਾਂ, ਸਿਆਸਤ 'ਚ ਆਉਣ ਤੋਂ ਪਹਿਲਾਂ ਤੁਸੀਂ ਕੋਈ ਜੌਬ ਵਗੈਰਾ ਕਰਦੇ ਸੀ?
ਜੀ ਬਿਲਕੁਲ, ਸਿਆਸਤ ਤਾਂ ਨਹੀਂ, ਅਸੀਂ ਸੇਵਾ ਜ਼ਰੂਰ ਕਹਿ ਸਕਦੇ ਹਾਂ।
ਜੀ।
ਤੇ ਇਸ ਸੇਵਾ ਨੂੰ ਨਿਭਾਉਣ ਤੋਂ ਪਹਿਲਾਂ, ਇਸ ਸੇਵਾ ਦੇ ਵਿੱਚ ਆਉਣ ਤੋਂ ਪਹਿਲਾਂ ਮੈਂ ਸਕੂਲ ਦੇ ਵਿੱਚ ਬਤੌਰ ਪ੍ਰਿੰਸੀਪਲ ਕੰਮ ਕਰਦੀ ਰਹੀ ਹਾਂ।
ਜੀ।
ਔਰ ਕੋਸ਼ਿਸ਼ ਕਰਦੇ ਰਹੇ ਹਾਂ ਕਿ ਜੋ ਸਾਡੇ ਆਉਣ ਵਾਲੇ ਇਸ ਭਾਰਤ ਵਰਸ਼ ਦੇ ਲੀਡਰਸ ਨੇ, ਜੋ ਆਉਣ ਵਾਲੀ ਸਾਡੀ ਜਨਰੇਸ਼ਨ ਹੈ, ਉਹਨਾਂ ਨੂੰ ਸਿੱਖਿਆ ਦੇ ਕੇ ਜਾਂ ਉਹਨਾਂ ਨੂੰ ਕੁਝ ਚੰਗਾ ਸਿਖਾ ਕੇ ਆਪਣੇ ਭਾਰਤ ਦੇਸ਼ ਦੀ ਜਿਹੜੀ ਵਿਰਾਸਤ ਹੈ ਉਹਦੇ ਵਿੱਚ ਨਗੀਨੇ ਹੋਰ ਜੋੜ ਸਕੀਏ।
ਮੈਂ ਪੁੱਛਣਾ ਚਾਹਾਂਗਾ, ਤੁਸੀਂ ਪ੍ਰਾਈਵੇਟ ਸਕੂਲ 'ਚ ਸੀਗੇ?
ਜੀ ਬਿਲਕੁਲ, ਮੈਂ ਪ੍ਰਾਈਵੇਟ ਸਕੂਲ 'ਚ ਸੀ।
ਤੇ ਸਿੱਖਿਆ ਦੇ ਖੇਤਰ ਤੋਂ ਜਵਾਕਾਂ ਨੂੰ ਪੜ੍ਹਾਉਂਦਿਆਂ ਪੜ੍ਹਾਉਂਦਿਆਂ ਅਚਾਨਕ ਸਿਆਸਤ ਵੱਲ ਮੋੜਾ ਮੋੜਨਾ, ਇਹ ਜਿਹੜਾ ਟਰਨ ਹੈ, ਇਹ ਕਿੱਦਾਂ ਹੋਇਆ?
ਕਰੋਨਾ ਟਾਈਮ ਦੇ ਵਿੱਚ ਜਦੋਂ ਸਕੂਲ ਦੇ ਵਿੱਚ ਜਾ ਰਹੇ ਸੀ, ਤੁਹਾਨੂੰ ਪਤਾ ਵੀ ਉਦੋਂ ਨਾ ਸਾਰੀ ਦੁਨੀਆ ਥੰਮ ਗਈ ਸੀ। ਸੋ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਵੀ ਸਾਡਾ ਜਿਹੜਾ ਇਹ ਵਾਲਾ ਏਰੀਆ ਹੈ ਖਾਸ ਤੌਰ ਤੇ, ਸੋ ਇਹ ਵਾਲਾ ਏਰੀਆ ਬੜਾ ਬਿਲੋ ਪਾਵਰਟੀ ਲਾਈਨ ਵਾਲੇ ਲੋਕਾਂ ਦਾ ਏਰੀਆ ਹੈ ਵੀ ਜਿਨ੍ਹਾਂ ਨੂੰ ਰੋਜ਼ ਦਾ ਕਮਾਉਣਾ ਤੇ ਰੋਜ਼ ਦਾ ਖਾਣਾ ਹੁੰਦਾ ਹੈ। ਔਰ ਜਦੋਂ ਉਹ ਟਾਈਮ ਆਇਆ, ਯਕਦਮ ਕਹਿ ਦਿੱਤਾ ਗਿਆ ਵੀ ਹਾਂਜੀ, ਕੋਈ ਕੰਮ ਨਹੀਂ ਕਰਨਾ, ਘਰਾਂ 'ਚ ਅੰਦਰ ਤੁਸੀਂ ਬੈਠ ਜਾਓ, ਕਿਉਂਕਿ ਹਾਲਾਤ ਬਹੁਤ ਜ਼ਿਆਦਾ ਗੰਭੀਰ ਸੀਗੇ। ਤੇ ਕੁਝ ਦੇਰ ਸਕੂਲਸ ਵੀ ਬੰਦ ਰਹੇ, ਫਿਰ ਚਲੋ ਆਨਲਾਈਨ ਕਲਾਸਾਂ ਸਟਾਰਟ ਹੋਈਆਂ। ਉਹ ਦੌਰ ਸੀ ਜਿਹੜਾ ਸਭ ਨੇ ਹੰਢਾਇਆ, ਹੰਢਾ ਕੇ ਫਿਰ ਉਸ ਤੋਂ ਬਾਅਦ ਸਾਰਾ ਕੁਝ ਆਪਣੇ ਲੈਅ ਦੇ ਵਿੱਚ ਆਉਣਾ ਸ਼ੁਰੂ ਹੋਇਆ। ਸੋ ਉਸ ਸਮੇਂ ਤੋਂ ਬਾਅਦ ਜਦੋਂ ਜਿਹੜੇ ਸਟੂਡੈਂਟਸ ਸੀਗੇ, ਕੁਝ ਤਾਂ ਬਹੁਤ ਲਾਇਕ ਸਟੂਡੈਂਟ ਸੀਗੇ, ਇੰਨੇ ਲਾਇਕ ਸਟੂਡੈਂਟਸ ਵੀ ਜਿਹੜੇ ਲੱਗਦਾ ਸੀ ਵੀ ਜ਼ਿੰਦਗੀ ਦੇ ਵਿੱਚ ਅਗਰ ਚੰਗੀ ਸੇਧ ਉਹਨਾਂ ਨੂੰ ਮਿਲ ਜਾਵੇ ਤਾਂ ਜ਼ਰੂਰ ਕੁਝ ਨਾ ਕੁਝ ਕਰ ਸਕਦੇ ਨੇ। ਸੋ ਉਹੋ ਜਿਹੇ ਵੀ ਸਟੂਡੈਂਟਸ ਦੇ ਜਿਹੜੀ ਪੜ੍ਹਾਈ ਸੀ ਉਹ ਛੁੱਟ ਗਈ ਸੀ। ਤੇ ਜਦੋਂ ਮਾਂ ਪਿਓ ਨਾਲ ਗੱਲ ਕਰਨੀ ਆ, ਉਹਨਾਂ ਨੂੰ ਕਹਿਣਾ ਵੀ ਤੁਸੀਂ ਬੱਚੇ ਨੂੰ ਭੇਜ ਦਿਓ ਜਾਂ ਕਿਉਂ ਨਾ ਭੇਜਣਾ, ਤੇ ਬੜਾ ਮਨ ਨੂੰ ਝੰਜੋੜਨ ਵਾਲੀਆਂ ਗੱਲਾਂ ਜਿਹੜੀਆਂ ਸੀ ਉਹ ਸਾਹਮਣੇ ਆਉਂਦੀਆਂ ਸੀ। ਮੈਨੂੰ ਅੱਜ ਵੀ ਇੱਕ ਪੇਰੈਂਟਸ ਦੀ ਗੱਲ ਯਾਦ ਆ, ਉਹ ਪ੍ਰਵਾਸੀ ਸੀ, ਇੱਥੇ ਰਹਿੰਦੇ ਸੀ ਤੇ ਤਿੰਨ ਧੀਆਂ ਹੀ ਧੀਆਂ ਸੀ ਉਹਨਾਂ ਦੀਆਂ। ਤੇ ਜਦੋਂ ਉਹ ਧੀਆਂ ਪੜ੍ਹਨ ਆਉਂਦੀਆਂ ਸੀ ਤਾਂ ਪੜ੍ਹਾਈ 'ਚ ਬਹੁਤ ਚੰਗੀਆਂ ਸੀ। ਤੇ ਉਹਨਾਂ ਨੂੰ ਮੈਂ ਜਦੋਂ ਕਿਹਾ ਵੀ ਰਿਤਿਕਾ ਸਕੂਲ ਨਹੀਂ ਆ ਰਹੀ ਹੈ, ਵੀ ਤੁਸੀਂ ਕੁਝ ਕਰੋ, ਤੇ ਕਹਿੰਦੇ, ਮੈਮ, ਵੀ ਤੁਸੀਂ ਸਕੂਲ ਦੀ ਗੱਲ ਕਰਦੇ ਹੋ, ਅਸੀਂ ਪਤਾ ਨਹੀਂ ਕਿੰਨੇ ਕਿੰਨੇ ਦਿਨ ਭੁੱਖੇ ਬਹਿ ਕੇ ਪਾਣੀ ਦੇ ਸਹਾਰੇ ਗੁਜ਼ਾਰੇ ਹੋਣੇ ਆ। ਮੇਰੇ ਤੋਂ ਕਿਰਾਇਆ ਨਹੀਂ ਦੇ ਹੁੰਦਾ ਸੀ ਤਾਂ ਅਸੀਂ ਤਰਪਾਲ ਲਾ ਕੇ ਕਿਤੇ ਖੂੰਜੇ 'ਚ ਅਸੀਂ ਗੁਜ਼ਾਰਾ ਕਰਦੇ ਰਹੇ ਹਾਂ। ਸੋ ਅਜਿਹੇ ਵਕਤ ਨੂੰ ਵੀ ਦੇਖਿਆ ਆ ਔਰ ਜਦੋਂ ਫਿਰ ਉਹ ਗੱਲਾਂ ਸੁਣਨੀਆਂ ਤਾਂ ਦਿਲ ਨੂੰ ਬਿਲਕੁਲ ਝੰਜੋੜਿਆ ਜਾਣਾ ਔਰ ਮਨ ਦੇ ਵਿੱਚ ਇੱਕ ਤਾਂਘ ਉੱਠਣੀ ਵੀ ਕੀ ਅੱਜ ਅਸੀਂ 21ਵੀਂ ਸਦੀ ਵਿੱਚ ਆ ਕੇ ਵੀ ਇਹਨਾਂ ਚੀਜ਼ਾਂ ਦਾ ਹੱਲ ਨਹੀਂ ਕਰ ਸਕਦੇ? ਅੱਜ ਕਹਿਣ ਨੂੰ ਤਾਂ ਕਿਹਾ ਜਾਂਦਾ ਵੀ ਸਾਇੰਸ ਨੇ ਬਹੁਤ ਤਰੱਕੀ ਕਰ ਲਈ ਆ, ਬਹੁਤ ਕਰੋੜਾਂ ਦੇ ਪ੍ਰੋਜੈਕਟ ਚੱਲ ਰਹੇ ਨੇ, ਬੜੇ ਵੱਡਾ ਵੱਡਾ ਅਸੀਂ ਦਾਅਵੇ ਕਰਦੇ ਆ, ਪਰ ਜਦੋਂ ਗਰਾਊਂਡ ਰਿਐਲਿਟੀ ਦੇਖਦੇ ਆ ਫਿਰ ਮਨ ਨੂੰ ਐਂ ਲੱਗਦਾ ਵੀ ਨਹੀਂ, ਇਹ ਸਭ ਕੁਝ ਝੂਠ ਆ। ਵੀ ਉਹ ਸਿੱਕੇ ਦੇ ਜਿਵੇਂ ਦੋ ਪਹਿਲੂ ਹੁੰਦੇ ਨੇ, ਇੱਕ ਪਹਿਲੂ ਅਸੀਂ ਚੰਗਾ ਚੱਕ ਲੈਂਦੇ ਆ, ਘੱਟੋ ਘੱਟ ਉਸ ਪਹਿਲੂ ਵੱਲ ਦੇਖਿਆ ਜਾਵੇ ਜਿਹਨੂੰ ਹਰ ਇੱਕ ਛੋਟੀ ਤੋਂ ਛੋਟੀ ਜਿਹੜੀ ਜ਼ਰੂਰਤ ਆ ਜਾਂ ਜਿਹੜੀ ਸੁਵਿਧਾ ਸਰਕਾਰ ਦੁਆਰਾ ਦਿੱਤੀ ਜਾਂਦੀ ਹੈ, ਉਹਨੂੰ ਕਿੰਨੀ ਅਹਿਮ ਹੈ ਉਹਦੇ ਵਾਸਤੇ। ਸੋ ਉਸ ਵੇਲੇ ਸ਼ਾਇਦ ਕਿਸੇ ਲਈ 2 ਕਿਲੋ, 5 ਕਿਲੋ ਆਟਾ ਵੀ ਬੜਾ ਮਾਇਨੇ ਰਖਾਉਂਦਾ ਹੁੰਦਾ ਸੀ ਤੇ ਉਹਨਾਂ ਨੂੰ ਉਹ ਵੀ ਨਾ ਮਿਲ ਪਾਉਣਾ। ਸੋ ਫਿਰ ਮਨ ਦੇ ਵਿੱਚ ਆਇਆ ਵੀ ਜੇ ਅਸੀਂ ਬਹਿ ਕੇ ਕਿਸੇ ਨੂੰ ਕੋਸੀਏ ਤਾਂ ਸ਼ਾਇਦ ਉਹ ਆਪਣੇ ਕਿਰਦਾਰ ਲਈ ਚੰਗਾ ਨਹੀਂ ਹੈ। ਜੇ ਪੜ੍ਹੇ ਲਿਖੇ ਆ, ਕੁਝ ਮਨ ਦੇ ਵਿੱਚ ਚੰਗਾ ਕਰਨ ਦੀ ਇੱਛਾ ਹੈ ਤਾਂ ਕਿਉਂ ਨਾ ਆਪ ਘਰੋਂ ਬਾਹਰ ਨਿਕਲ ਕੇ ਇਸ ਚੀਜ਼ ਨੂੰ ਅਸੀਂ ਅੱਗੇ ਲੈ ਕੇ ਵਧਾਵਾ ਦਈਏ। ਸੋ ਅਰਵਿੰਦ ਕੇਜਰੀਵਾਲ ਜੀ ਦੇ ਜੋ ਨੇਕ ਕੰਮ ਕੀਤੇ ਹੋਏ ਸੀਗੇ ਦਿੱਲੀ ਦੇ ਵਿੱਚ, ਅਕਸਰ ਉਹਨਾਂ ਬਾਰੇ ਸੁਣਦੇ ਰਹਿੰਦੇ ਸੀ ਵੀ ਕਿਸ ਤਰ੍ਹਾਂ ਉਹਨਾਂ ਨੇ ਕਰੋਨਾ ਟਾਈਮ ਦੇ ਵਿੱਚ ਵੀ ਘਰ ਘਰ ਰਾਸ਼ਨ ਪਹੁੰਚਾਇਆ ਔਰ ਸੁਵਿਧਾਵਾਂ ਜਿਹੜੀਆਂ ਸੀ ਉਹ ਸਾਰਿਆਂ ਨੂੰ ਦਿੱਤੀਆਂ ਗਈਆਂ ਔਰ ਕਿਸ ਤਰ੍ਹਾਂ ਜੋ ਸੰਗਤ ਹੈ ਉਹ ਉੱਥੇ ਆਮ ਸੰਗਤ ਨੂੰ, ਆਮ ਜਿਹੜੇ ਜਿਨ੍ਹਾਂ ਨੂੰ ਵਾਕਈ ਜ਼ਰੂਰਤ ਹੈ, ਉਹਨਾਂ ਦਾ ਕਿਸ ਤਰ੍ਹਾਂ ਉਹਨਾਂ ਬਾਰੇ ਸੋਚਿਆ ਜਾਂਦਾ ਤੇ ਉਹਨਾਂ ਲਈ ਸੇਵਾ ਕੀਤੀ ਜਾਂਦੀ ਹੈ। ਸੋ ਮਨ ਨੂੰ ਬੜਾ ਚੰਗਾ ਲੱਗਦਾ ਸੀ ਵੀ ਜਿਸ ਖੇਤਰ ਨਾਲ ਮੈਂ ਜੁੜੀ ਹੋਈ ਹਾਂ, ਸਿੱਖਿਆ ਦੇ ਖੇਤਰ ਨਾਲ, ਉਹਦੇ ਲਈ ਬਹੁਤ ਅਹਿਮ ਫੈਸਲੇ ਔਰ ਮੈਂ ਕਹਾਂਗੀ ਅਦਭੁਤ ਫੈਸਲੇ ਜਿਹੜੇ ਇਨਸਾਨ ਆਮ ਸੋਚ ਨਹੀਂ ਸਕਦਾ ਸੀ ਕਿ ਕਿਤੇ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਦੇ ਜਾਣਗੇ ਤੇ ਕਿਤੇ ਸਰਕਾਰੀ ਸਕੂਲ ਨੇ, ਸਰਕਾਰੀ ਹਸਪਤਾਲ ਨੇ ਜਿਹੜੇ ਉਹ ਪ੍ਰਾਈਵੇਟ ਹਸਪਤਾਲਾਂ ਦਾ ਪੂਰਾ ਮੁਕਾਬਲਾ ਕਰਨਗੇ। ਕਦੇ ਸੁਣਿਆ ਹੀ ਨਹੀਂ ਸੀ ਵੀ ਤੁਹਾਡਾ ਜਿਹੜਾ ਇਲਾਜ ਹੈ ਉਹ ਪੂਰਾ ਦਾ ਪੂਰਾ ਫ੍ਰੀ ਹੋ ਸਕਦਾ ਹੈ। ਸੋ ਬੜਾ ਕੁਝ ਕੀਤਾ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ 'ਚ ਔਰ ਸ਼ਾਇਦ ਉਸੇ ਦੀ ਬਦੌਲਤ ਦਿੱਲੀ ਵਾਸੀ, ਜਿਨ੍ਹਾਂ ਨੂੰ ਆਪਾਂ ਸਭ ਤੋਂ ਸਮਝਦਾਰ ਵੋਟਰ ਕਹਿੰਦੇ ਆ, ਉਹਨਾਂ ਨੇ ਤਿੰਨ ਵਾਰ ਜਿਹੜੀ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਆ, Aam Aadmi Party ਦੀ ਸਰਕਾਰ ਆ, ਉਹਨੂੰ ਫਤਵਾ ਦੇ ਕੇ ਰਿਪੀਟ ਕੀਤਾ। ਸੋ ਇਹਨੂੰ ਦੇਖਦੇ ਹੋਏ Aam Aadmi Party ਜੁਆਇਨ ਕੀਤੀ ਔਰ ਵਾਕਈ ਸਹੀ ਗੱਲ ਦੱਸੀਏ ਤਾਂ ਸੇਵਾ ਭਾਵ ਨਾਲ ਜੁੜੇ ਸੀ। ਕਦੇ ਸੋਚਿਆ ਨਹੀਂ ਸੀ ਇਲੈਕਸ਼ਨਾਂ ਦਾ ਤਾਂ, ਕਿਉਂਕਿ ਦੂਰ ਦੂਰ ਤੱਕ ਕੋਈ ਨਾਤਾ ਨਹੀਂ ਸੀ। ਤੋ ਜ਼ਰੂਰ ਇੱਛਾ ਹੁੰਦੀ ਸੀ। ਉਸ ਤੋਂ ਪਹਿਲਾਂ ਵੀ ਜਿਹੜੇ ਬੱਚੇ ਨਹੀਂ ਪੜ੍ਹ ਸਕਦੇ ਸੀ, ਕੋਸ਼ਿਸ਼ ਕੀਤੀ ਹੈ ਔਰ ਵੀ ਉਹਨਾਂ ਬੱਚਿਆਂ ਨੂੰ ਵੀ ਸਿੱਖਿਆ ਦਿੱਤੀ ਜਾਵੇ, ਤੇ ਮੈਂ ਫ੍ਰੀ ਆਫ ਕਾਸਟ we coaching ਦਿੰਦੀ ਰਹੀ ਹਾਂ। ਔਰ ਬਹੁਤ ਐਸੇ ਬੱਚੇ ਨੇ ਜਿਨ੍ਹਾਂ ਨੂੰ ਅੱਜ ਮਾਣ ਮਹਿਸੂਸ ਹੁੰਦਾ ਵੀ ਅੱਜ ਉਹ ਪਲੱਸ 2 ਕਰਕੇ ਜਾਂ ਗ੍ਰੈਜੂਏਸ਼ਨ ਕਰਕੇ ਉਹ ਬਹੁਤ ਅੱਛਾ ਕਰ ਰਹੇ। ਇੱਕ ਮੇਰਾ ਅਜਿਹਾ ਸਟੂਡੈਂਟ ਅੱਜ ਕੈਨੇਡਾ ਬੈਠਾ ਆ। ਸੋ ਬਹੁਤ ਵਧੀਆ ਲੱਗਦਾ ਸੀ ਤੇ ਪਰ ਮਾਲਕ ਨੇ ਉਹ ਪਤਾ ਨਹੀਂ ਕੀ ਮਨਜ਼ੂਰ ਸੀ ਕਿ ਜੋ ਪਰਮਾਤਮਾ ਨੇ ਇਹ ਰਾਹ ਤੇ ਤੋਰਿਆ ਤੇ ਅੱਜ ਚੱਲਦੇ ਚੱਲਦੇ ਅੱਜ ਤੁਹਾਡੇ ਸਾਹਮਣੇ ਬਿਠਾ ਦਿੱਤਾ ਹੈ।
ਸੋ ਮੇਅਰ ਸਾਹਿਬ, ਜੇ ਆਪਾਂ ਗੱਲ ਕਰੀਏ ਵੀ ਹਮੇਸ਼ਾ ਅਕਸਰ ਦੇਖਿਆ ਗਿਆ ਕਿ ਕਿਤੇ ਨਾ ਕਿਤੇ ਸਿਆਸਤ ਦੇ ਵਿੱਚ ਕੋਈ ਗੁਰੂ ਹੁੰਦਾ ਹੈ, ਕੋਈ ਸਿਆਸੀ ਗੁਰੂ ਹੁੰਦਾ ਹੈ। ਤੁਸੀਂ ਕੀ ਮੰਨਦੇ ਕਿ ਤੁਹਾਨੂੰ ਅਚਾਨਕ ਹੀ, ਮਤਲਬ ਕਿ ਦੇਖੋ ਬਹੁਤਾ ਸਮਾਂ ਨਹੀਂ ਹੋਇਆ ਕਾਰਪੋਰੇਸ਼ਨ ਦੀਆਂ ਚੋਣਾਂ ਨੂੰ, ਟਿਕਟ ਤੁਹਾਨੂੰ ਮਿਲੀ, ਤੁਸੀਂ ਜਿੱਤੇ, ਮੇਅਰ ਬਣੇ, ਸਿਆਸਤ ਦੇ ਵਿੱਚ ਤੁਸੀਂ ਆਪਣਾ ਗੁਰੂ ਕਿਹਨੂੰ ਮੰਨਦੇ ਹੋ?
ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਅਰਵਿੰਦ ਕੇਜਰੀਵਾਲ ਜੀ ਨੂੰ ਮੈਂ ਆਪਣਾ ਰੋਲ ਮਾਡਲ ਮੰਨ ਕੇ ਚੱਲਦੀ ਸੀ। ਤੇ ਉਸ ਤੋਂ ਇਲਾਵਾ ਲੁਧਿਆਣਾ ਸ਼ਹਿਰ ਦੇ ਜਿੰਨੇ ਵੀ ਐਮਐਲਏ ਸਾਹਿਬਾਨ ਨੇ, ਬੜਾ ਮਿਹਰ ਭਰਿਆ ਹੱਥ ਰਿਹਾ ਉਹਨਾਂ ਦਾ। ਤੇ ਸਾਡੇ ਹਲਕੇ ਦੇ ਜੋ ਐਮਐਲਏ ਨੇ ਸਰਦਾਰ ਬਲਜੀਤ ਸਿੰਘ ਗਰੇਵਾਲ ਭੋਲਾ ਜੀ, ਮੇਰੇ ਵੱਡੇ ਵੀਰ, ਤੇ ਉਹਨਾਂ ਨੇ ਮੈਂ ਕਹਾਂਗੀ ਬਹੁਤ ਵਿਸ਼ਵਾਸ ਕੀਤਾ, ਜੋ ਟਿਕਟ ਦੇ ਕੇ ਨਵਾਜਿਆ ਉਹਨਾਂ ਨੇ, ਪੂਰੀ ਪਾਰਟੀ ਹਾਈ ਕਮਾਂਡ ਨੇ। ਤੇ ਹਰ ਪੈਰ ਪੈਰ ਦੇ ਉੱਤੇ ਜਿੱਥੇ ਕੋਈ ਕਮੀ ਲੱਗਦੀ ਸੀ, ਜ਼ਰੂਰ ਸੇਧ ਦਿੰਦੇ ਰਹਿੰਦੇ ਸੀ। ਸੋ Aam Aadmi Party ਦੇ ਵਿੱਚ ਚੁਣੇ ਹੋਏ ਇੱਕ ਇੱਕ ਨਗੀਨੇ ਨੂੰ ਮੈਂ ਕਹਾਂਗੀ ਵੀ ਮੈਂ ਆਪਣਾ ਗੁਰੂ ਮੰਨਦੀ ਹਾਂ ਵੀ ਜਿਨ੍ਹਾਂ ਨੇ ਚੰਗੇ ਪੰਜਾਬ ਵਾਸਤੇ ਇੰਨਾ ਕਾਰਜ ਕੀਤਾ। ਔਰ ਸਾਡੇ ਭਗਵੰਤ ਮਾਨ ਜੀ ਸੀਐਮ ਸਾਹਿਬ, ਤੇ ਜਦੋਂ ਉਹ ਕੋਈ ਇੱਕ ਇੱਕ ਅੱਖਰ ਬੋਲਦੇ ਨੇ ਤਾਂ ਉਹਨਾਂ ਦੇ ਦਿਲ ਦੇ ਵਿੱਚੋਂ ਨਿਕਲਿਆ ਹੁੰਦਾ ਆ, ਤੇ ਮੈਨੂੰ ਉਹ ਇੱਕ ਇੱਕ ਅੱਖਰ ਉਹਨਾਂ ਦਾ ਜਦੋਂ ਟੁੰਬਦਾ ਆ, ਜਦੋਂ ਵੀ ਸੁਣਦੀ ਆ ਤਾਂ ਮੈਨੂੰ ਐਂ ਲੱਗਦਾ ਵੀ ਉਹ ਬੋਲੀ ਜਾਣ ਤੇ ਮੈਂ ਬਸ ਸੁਣੀ ਜਾਵਾਂ। ਸੋ ਵਾਕਈ ਇਹ ਜੋ ਆਈਡੀਓਲੋਜੀ Aam Aadmi Party ਦੇ ਵਿੱਚ ਹੈ, ਇਹਨੂੰ ਦੇਖਦੇ ਹੋਏ ਜੋ ਮੇਰਾ ਰਾਸਤਾ ਹੈ ਉਹ ਚੱਲਦਾ ਗਿਆ।
ਜੀ, ਹੁਣ ਜਿਸ ਤਰੀਕੇ ਦੇ ਨਾਲ ਤੁਸੀਂ ਮੇਅਰ ਬਣ ਚੁੱਕੇ ਹੋ, ਅਹੁਦਾ ਸੰਭਾਲ ਲਿਆ ਤੁਸੀਂ, ਤੁਸੀਂ ਆਮ ਪਰਿਵਾਰ ਦੇ ਨਾਲ ਜੁੜੇ ਹੋਏ ਹੋ ਗਰਾਸ ਰੂਟ ਤੋਂ, ਹਨਾ, ਆਮ ਗਲੀਆਂ ਮੁਹੱਲਿਆਂ ਦੇ ਵਿੱਚ ਜਿਸ ਢੰਗ ਨਾਲ ਤੁਸੀਂ ਇੱਥੋਂ ਰਹਿੰਦੇ ਹੋ, ਆਮ ਲੋਕਾਂ 'ਚ ਵਿਚਰਦੇ ਹੋ, ਕੋਈ ਪਿਛੋਕੜ ਸਿਆਸਤ ਦੀ ਨਹੀਂ ਹੈਗੀ।
ਜੀ,
ਹਰ ਚੀਜ਼ ਨੂੰ ਤੁਸੀਂ ਜਾਣਦੇ ਹੋ, ਹੈ ਨਾ, ਵੀ ਕਿੱਥੇ ਕੀ ਚੀਜ਼ ਹੈ, ਲੁਧਿਆਣੇ ਦੇ ਵਿੱਚ ਕੀ ਕੁਝ ਹੋ ਰਿਹਾ ਹੈ, ਕਿੱਥੇ ਰਿਸ਼ਵਤਖੋਰੀ ਹੈ। ਹੁਣ ਤੁਹਾਡਾ ਪ੍ਰਾਇਓਰਟੀ, ਪਹਿਲ ਕੀ ਹੋਊਗੀ ਕਿ ਤੁਸੀਂ ਹੁਣ ਮੇਅਰ ਬਣੇ ਹੋ ਤੇ ਲੁਧਿਆਣੇ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਸੁਧਾਰ ਲਿਆਉਣਾ ਤੁਹਾਡਾ ਇਹ ਪ੍ਰਾਇਓਰਟੀ ਹੈ?
ਜੀ ਬਿਲਕੁਲ, ਇੱਕ ਟੀਚਾ ਲੈ ਕੇ ਚੱਲ ਰਹੇ ਹਾਂ ਵੀ ਬਹੁਤ ਜਲਦ ਹੀ ਥੋੜੇ ਸਮੇਂ ਦੇ ਵਿੱਚ ਅਸੀਂ ਲੁਧਿਆਣੇ ਨੂੰ ਪੋਲਿਊਸ਼ਨ ਫ੍ਰੀ ਤੇ ਕਰਪਸ਼ਨ ਫ੍ਰੀ ਬਣਾਉਣਾ ਹੈ।
ਜੀ।
ਤੇ ਦੋ ਅਹਿਮ ਮੁੱਦੇ ਲੁਧਿਆਣੇ ਦੇ ਵਿੱਚ ਕਾਰਪੋਰੇਸ਼ਨ ਦੇ ਉੱਤੇ ਇੱਕ ਕਲੰਕ ਦੇ ਰੂਪ 'ਚ ਸਾਬਤ ਹੁੰਦੇ ਨੇ। ਪਹਿਲਾ ਤਾਂ ਇਹ ਵੀ ਕਰਪਸ਼ਨ ਇੱਥੇ ਬਹੁਤ ਹੁੰਦੀ ਹੈ, ਹਾਲਾਂਕਿ ਬਹੁਤ ਸਾਰੇ ਅਧਿਕਾਰੀ ਨੇ ਜਿਹੜਾ ਆਪਣਾ ਕੰਮ ਪੂਰੇ ਦਿਲੋਂ ਕਰਦੇ ਨੇ, ਜਿਨ੍ਹਾਂ ਨੇ ਕਦੇ ਸ਼ਾਇਦ ਪਬਲਿਕ ਨੂੰ ਤੰਗ ਨਹੀਂ ਕੀਤਾ ਹੋਣਾ, ਪਰ ਉਹ ਫਿਰ ਆਟੇ ਨਾਲ ਪਲੇਥਣ ਲੱਗ ਹੀ ਜਾਂਦੀ ਹੈ।
ਜ਼ਰੂਰ ਲੱਗ ਜਾਂਦੀ ਹੈ।
ਤੋ ਜ਼ਰੂਰ ਇਸ ਕਰਪਸ਼ਨ ਫ੍ਰੀ ਔਰ ਪੋਲਿਊਸ਼ਨ ਫ੍ਰੀ ਲੁਧਿਆਣਾ ਬਣਾਉਣ ਵਾਸਤੇ ਜੋ ਵੀ ਅਹਿਮ ਕਦਮ ਹੋਣਗੇ, ਉਹ ਜ਼ਰੂਰ ਚੱਕਾਂਗੇ।
ਬਿਲਕੁਲ ਜੀ, ਤੁਸੀਂ MBA ਕੀਤੀ ਤੇ ਕਿਤੇ ਨਾ ਕਿਤੇ ਸਟ੍ਰੈਟਜੀ ਪਲਾਨਿੰਗ ਨੂੰ ਲੈ ਕੇ ਵੀ ਉਹ ਤੁਹਾਡੇ ਜ਼ਿਹਨ ਦੇ ਵਿੱਚ ਪਲਾਨਸ ਹੋਣੇ ਆ ਜਿਹੜੇ ਤੁਸੀਂ ਕਰ ਰਹੇ ਆ। ਅਕਸਰ ਬਿਲਕੁਲ ਤੁਸੀਂ ਸਹੀ ਗੱਲ ਕਹੀ ਹੈ ਕਿ ਅਕਸਰ ਜਿਹੜੀਆਂ ਹੈਗੀਆਂ ਨੇ ਸੁਰਖੀਆਂ ਬਣੀਆਂ ਹੁੰਦੀਆਂ ਨੇ ਅਖਬਾਰਾਂ 'ਚ ਨਗਰ ਨਿਗਮ ਦੇ ਭ੍ਰਿਸ਼ਟਾਚਾਰੀ ਨੂੰ ਲੈ ਕੇ। ਮੈਂ ਬਿਲਕੁਲ ਤੁਸੀਂ ਕਿਹਾ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪਰ ਕਿਤੇ ਨਾ ਕਿਤੇ ਬਹੁਤ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਸੁਧਾਰਨ ਵਾਲੀਆਂ ਨੇ। ਹੁਣ ਜਿਸ ਤਰੀਕੇ ਦੇ ਨਾਲ ਤੁਸੀਂ ਇਸ ਸ਼ਹਿਰ 'ਚ ਰਹਿ ਰਹੇ ਹੋ, ਦੇਖਦੇ ਪਏ ਪੋਲਿਊਸ਼ਨ ਹੈ, ਗੰਦੇ, ਬੁੱਢਾ ਦਰਿਆ ਹੈਗਾ, ਬੁੱਢੇ ਨਾਲੇ 'ਚ ਤਬਦੀਲ ਹੋ ਗਿਆ, ਇਹਦਾ ਬੜਾ ਵੱਡਾ ਮੁੱਦਾ ਹੈ। ਪ੍ਰੋਟੈਸਟ ਵੀ ਹੋਏ ਨੇ, ਬਹੁਤ ਸਾਰੇ ਜਿਹੜੇ NGO ਨੇ, ਬਹੁਤ ਸਾਰੀਆਂ ਜਥੇਬੰਦੀਆਂ ਨੇ ਪ੍ਰੋਟੈਸਟ ਕੀਤੇ ਨੇ। ਤੁਹਾਡਾ ਕੀ ਕਹਿਣਾ ਹੈ ਕਿ ਅਸੀਂ ਲੁਧਿਆਣਾ ਵਾਸੀ ਜਿਹੜੇ ਹੈ ਕਿੰਨੀ ਦੇਰ 'ਚ ਬੁੱਢੇ ਨਾਲੇ ਨੂੰ ਬੁੱਢੇ ਦਰਿਆ ਦੇ ਵਿੱਚ ਤਬਦੀਲ ਹੁੰਦਾ ਦੇਖਣਗੇ?
ਜੇ ਅਸੀਂ ਸਮੇਂ ਦੀ ਗੱਲ ਕਰੀਏ ਨਾ, ਇਹ ਸਭ ਕੁਝ ਲੁਧਿਆਣਾ ਵਾਸੀਆਂ ਦੇ ਹੱਥ ਦੇ ਵਿੱਚ ਹੈ, ਕਿਉਂਕਿ ਲੁਧਿਆਣਾ ਵਾਸੀਆਂ ਨੇ ਸ਼ਾਇਦ ਉਸ ਵੇਲੇ ਅਹਿਮੀਅਤ ਨਹੀਂ ਸਮਝੀ ਵੀ ਜਿਹੜੀ ਧਰਤੀ ਦਰਿਆਵਾਂ ਕਰਕੇ ਜਾਣੀ ਜਾਂਦੀ ਹੈ, ਪੰਜ ਆਬ ਜਿਹੜੇ ਪੰਜ ਦਰਿਆ, ਪਵਿੱਤਰ ਦਰਿਆ ਇੱਥੇ ਵਗਦੇ ਨੇ, ਸੋ ਅਗਰ ਅਸੀਂ ਉਹਨਾਂ ਨੂੰ ਸਾਂਭ ਕੇ ਰੱਖਿਆ ਹੁੰਦਾ ਤਾਂ ਸ਼ਾਇਦ ਅੱਜ ਇਹ ਨੌਬਤ ਨਾ ਆਂਦੀ।
ਜੀ। ਬਿਲਕੁਲ ਜੀ।
ਇਹ ਜੋ ਬੁੱਢਾ ਦਰਿਆ ਜਿੱਥੇ ਕਿਸੇ ਟਾਈਮ ਸਾਫ਼ ਪਾਣੀ ਵਗਦਾ ਸੀ, ਮੱਛੀਆਂ ਤੈਰਦੀਆਂ ਸੀ, ਉਹ ਬੁੱਢੇ ਨਾਲੇ 'ਚ ਤਬਦੀਲ ਨਾ ਹੁੰਦਾ ਜੇ ਲੁਧਿਆਣਾ ਵਾਸੀ ਧਿਆਨ ਦਿੰਦੇ। ਸੋ ਬਿਲਕੁਲ, ਜੇ ਸਮੇਂ ਦੀ ਗੱਲ ਕਰੀਏ ਨਾ ਤਾਂ ਇਹ ਸਾਰੀ ਸੰਗਤ ਜੋ ਲੁਧਿਆਣੇ ਦੀ ਉਹ ਬੈਟਰ ਦੱਸ ਸਕਦੀ ਹੈ ਵੀ ਅਸੀਂ ਕਿੰਨੀ ਦੇਰ ਦੇ ਵਿੱਚ ਆਪਣਾ ਆਪ ਸੁਧਾਰ ਲਾਂਗੇ, ਵੀ ਆਪਣੇ ਆਪਣੇ ਹਿੱਸੇ ਦੀ ਜਿਹੜੀ ਸਾਡੀ ਜ਼ਿੰਮੇਵਾਰੀ ਅਸੀਂ ਉਹਨੂੰ ਨਿਭਾਉਣ ਨੂੰ ਤਿਆਰ ਬੈਠੇ ਹਾਂ।
ਬਹੁਤ ਵੱਡੀ ਗੱਲ ਕਹੀ ਹੈ ਤੁਸੀਂ।
ਅਸੀਂ ਇਹਦੇ ਵਿੱਚ ਗੰਦਗੀ ਨਹੀਂ ਪਾਵਾਂਗੇ ਤੇ ਅਸੀਂ ਜੋ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੀਤੇ ਜਾ ਰਹੇ ਕੰਮ ਨੇ, ਲਏ ਜਾ ਰਹੇ ਅਹਿਮ ਫੈਸਲੇ ਨੇ, ਚੁੱਕੇ ਜਾ ਰਹੇ ਜਿਹੜੇ ਕਦਮ ਨੇ, ਉਹਨੂੰ ਕਿੰਨੀ ਜਲਦੀ ਅਸੀਂ ਅਮਲੀ ਜਾਮਾ ਪਹਿਨਾਉਂਦੇ ਹਾਂ ਔਰ ਕਿੰਨੀ ਜਲਦੀ ਅਸੀਂ ਉਹਨੂੰ ਲਾਗੂ ਕਰਕੇ ਜੋ ਸਰਕਾਰ ਔਰ ਪ੍ਰਸ਼ਾਸਨ ਦਾ ਅਸੀਂ ਸਾਥ ਦਈਏ, ਤਾਂ ਕਿ ਇਹ ਜੋ ਕਾਰਜ ਹੈ ਜਿਹਨੂੰ ਅਸੀਂ ਬੜੇ ਸਾਲਾਂ ਤੋਂ ਦੇਖਦੇ ਆ ਰਹੇ ਹਾਂ ਵੀ ਕਿਸੇ ਨੇ ਕੁਝ ਨਹੀਂ ਕੀਤਾ, ਉਹ ਚੰਦ ਮਹੀਨਿਆਂ ਦੇ ਵਿੱਚ, ਚੰਦ ਦੇਰ ਦੇ ਵਿੱਚ ਜਿਹੜਾ ਉਹ ਮੁਕੰਮਲ ਹੋ ਜਾਵੇ।
ਸੋ ਜਿਸ ਤਰੀਕੇ ਦੇ ਨਾਲ ਤੁਹਾਡੀਆਂ ਗੱਲਾਂ ਨੇ, ਜਿਸ ਢੰਗ ਨਾਲ ਤੁਸੀਂ ਕੁਆਲੀਫਾਈ ਹੋ, ਤੇ ਮੈਂ ਕਹਿੰਦਾ ਕਿ ਇੱਕ ਕਿਤੇ ਨਾ ਕਿਤੇ ਆਸ ਲੋਕਾਂ ਦੇ ਮਨ ਦੇ ਵਿੱਚ ਇੱਕ ਨਵੀਂ ਅਲਖ ਜਗਾ ਕੇ ਇੱਕ ਨਵੀਂ ਮਨ ਦੇ ਵਿੱਚ ਆਸ ਲੋਕਾਂ ਦੇ ਵਿੱਚ ਜਗੀ ਹੈ ਕਿ ਇੱਕ ਪੜ੍ਹੇ ਲਿਖੇ ਪਹਿਲੀ ਵਾਰ ਇੱਕ ਜਿਹੜੇ ਹੈਗੇ ਵਿਮਨ ਕਾਉਂਸਲਰ ਮੇਅਰ ਚੁਣੇ ਗਏ ਨੇ ਲੁਧਿਆਣਾ ਨਗਰ ਨਿਗਮ ਤੋਂ, ਤੇ ਉਹਨਾਂ ਦੀ ਆਸ ਮੈਨੂੰ ਲੱਗਦਾ ਕਿ ਤੁਸੀਂ ਬਿਲਕੁਲ ਉਹ ਆਸਾਂ ਦੇ ਵਿੱਚ ਤੇ ਬੂਰ ਪਵੇਗਾ ਔਰ ਤੁਸੀਂ ਲੁਧਿਆਣੇ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਇੱਕ ਨਵਾਂ ਰੂਪ ਜਿਹੜਾ ਹੈਗਾ, ਇੱਕ ਜਿਸ ਢੰਗ ਨਾਲ ਆਪਾਂ ਕਹਿੰਦੇ ਆ ਸਰਵੇਖਣ ਵੀ ਹੁੰਦਾ ਹੈ ਕਿ ਉਹਦੇ 'ਚ ਸਾਡਾ ਜਿਹੜੇ ਹੁੰਦਾ ਹੈ ਫਹਿਰਿਸਤ ਦੇ ਵਿੱਚ, ਲਿਸਟ ਦੇ ਵਿੱਚ ਨਾਂ ਹੁੰਦਾ, ਬੜੇ ਥੱਲੇ ਹੁੰਦਾ ਹੈ ਸਵੱਛ ਭਾਰਤ ਦੇ ਵਿੱਚ, ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਮੇਅਰਸ਼ਿਪ ਦੇ ਵਿੱਚ ਲੁਧਿਆਣਾ ਬੁਲੰਦੀਆਂ ਤੇ ਜ਼ਰੂਰ ਪਹੁੰਚੇਗਾ, ਆਸ ਕਰਦੇ ਹਾਂ। ਤੇ ਇਹ ਆਸ ਜਿਹੜੇ ਆਮ ਲੋਕਾਂ ਦੀ ਹੈ, ਆਮ ਜਨਤਾ ਦੀ ਹੈ, ਮੈਂ ਸਮਝਦਾ ਕਿ ਬਰਕਰਾਰ ਰਹਿਣੀ ਚਾਹੀਦੀ ਹੈ। ਬਹੁਤ ਬਹੁਤ ਸ਼ੁਕਰੀਆ। ਅਗਰ ਤੁਸੀਂ ਕੋਈ ਹੋਰ ਕਹਿਣਾ ਚਾਹੁੰਦੇ ਤੁਸੀਂ?
ਜੀ, ਬਸ ਧੰਨਵਾਦ ਜੀ। ਇੱਕੋ ਸੁਨੇਹਾ ਲੁਧਿਆਣਾ ਵਾਸੀਆਂ ਨੂੰ ਦੇਣਾ ਚਾਹਾਂਗੀ ਕਿ ਇਕੱਲਾ ਇਨਸਾਨ ਕਦੇ ਕੋਈ ਵੱਡਾ ਨਹੀਂ ਹੁੰਦਾ। ਜੇ ਕਹੀਏ ਵੀ ਇਹ ਇਕੱਲੀ ਮੇਰੀ ਜ਼ਿੰਮੇਵਾਰੀ ਆ ਜਾਂ ਇਹ ਇਕੱਲੀ ਪ੍ਰਸ਼ਾਸਨ ਜਾਂ ਸਰਕਾਰ ਦੀ ਜ਼ਿੰਮੇਵਾਰੀ ਹੈ, ਤਾਂ ਮੈਂ ਕਹਾਂਗੀ ਵੀ ਇਹ ਥੋੜਾ ਮੁਨਾਸਿਬ ਨਹੀਂ ਆ ਕਹਿਣਾ। ਇਹ ਹਰ ਇੱਕ ਨਾਗਰਿਕ ਦੀ ਜ਼ਿੰਮੇਵਾਰੀ ਬਣਦੀ ਹੈ ਜੋ ਲੁਧਿਆਣਾ ਵਿੱਚ ਰਹਿ ਰਿਹਾ ਕਿ ਉਹ ਲੁਧਿਆਣੇ ਨੂੰ ਨੰਬਰ 1 ਬਿਲਕੁਲ ਸਾਫ਼ ਸੁਥਰਾ ਸ਼ਹਿਰ ਬਣਾਉਣ ਦੇ ਵਿੱਚ ਆਪਣਾ ਆਪਣਾ ਯੋਗਦਾਨ ਪਾਉਣ। ਜੇ ਸਾਨੂੰ ਲੱਗਦਾ ਵੀ ਸਾਡਾ ਘਰ ਸਾਫ਼ ਹੋਣਾ ਚਾਹੀਦਾ, ਤਾਂ ਸਾਡਾ ਆਲਾ ਦੁਆਲਾ ਸਾਫ਼ ਰੱਖਣਾ ਵੀ ਸਾਡੀ ਜ਼ਿੰਮੇਵਾਰੀ ਹੈ। ਸੋ ਜੇ ਇੱਕ ਇੱਕ ਨਾਗਰਿਕ ਇੱਕ ਇੱਕ ਕਦਮ ਵੀ ਅੱਗੇ ਪੱਟ ਲਵੇ ਤੇ ਉਹ ਦਿਨ ਦੂਰ ਨਹੀਂ ਜਦੋਂ ਇਹ ਸੁਪਨਾ ਹੈ ਬਹੁਤ ਜਲਦੀ ਪੂਰਾ ਹੋਵੇਗਾ। ਧੰਨਵਾਦ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, Mayor Principal Inderjit ਹੋਰਾਂ ਨੇ ਬਿਲਕੁਲ ਢੁਕਵੀਂ ਗੱਲ ਕੀਤੀ ਹੈ। ਸਿਰਫ ਸਿਆਸੀ ਲੋਕਾਂ ਦੀ ਜ਼ਿੰਮੇਵਾਰੀ ਨਹੀਂ ਹੁੰਦੀ, ਸਾਡੀ ਆਪਣੀ ਆਮ ਲੋਕਾਂ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ ਕਿ ਅਸੀਂ ਆਪਣੇ ਸ਼ਹਿਰ ਨੂੰ ਕਿਸ ਢੰਗ ਨਾਲ ਸਾਫ਼ ਸੁਥਰਾ ਰੱਖ ਸਕਦੇ ਹਾਂ। ਸੋ ਮੈਨੂੰ ਪੂਰੀ ਆਸ ਹੈ ਕਿ ਪ੍ਰਿੰਸੀਪਲ ਇੰਦਰਜੀਤ ਕੌਰ ਹੋਰਾਂ ਦੀ ਮੇਅਰਸ਼ਿਪ ਦੇ ਵਿੱਚ ਸਾਡਾ ਇਹ ਜਿਹੜਾ ਸਨਅਤੀ ਸ਼ਹਿਰ ਲੁਧਿਆਣਾ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਖੂਬਸੂਰਤ ਜਿਹੜਾ ਉਹ ਬਣ ਕੇ ਰਹੂਗਾ। ਇਸ ਦੇ ਨਾਲ ਹੀ ਮੈਨੂੰ ਵਰਿੰਦਰ ਨੂੰ ਦਿਓ ਇਜਾਜ਼ਤ। ਧੰਨਵਾਦ, ਸ਼ੁਕਰੀਆ ਜੀ।